ਜੋ ਕੰਮ ਵੱਡੇ ਵੱਡੇ ਡਾਕਟਰ ਜਾਂ ਸਾਇੰਟਿਸਟ ਨਹੀਂ ਕਰ ਸਕਦੇ, ਉਹ ਇਹਨਾਂ ਮੱਖੀਆਂ ਨੇ ਕਰਨਾ ਹੈ। ਇੱਕ ਮਰੀ ਹੋਈ ਮੱਖੀ ਨੂੰ ਮੱਖੀਆਂ ਦੇ ਛੱਤੇ ਉੱਪਰ ਰੱਖ ਦਿੱਤਾ ਜਾਂਦਾ ਹੈ। ਕੁਝ ਦੇਰ ਬਾਅਦ ਜਦੋਂ ਦੂਜੀਆਂ ਮੱਖੀਆਂ ਨੂੰ ਪਤਾ ਲੱਗਦਾ ਜੋ ਜਿਉਂਦੀਆਂ ਏ, ਉਹ ਫਿਰ ਉਹਦੇ ਕੋਲ ਇਕੱਠੀਆਂ ਹੁੰਦੀਆਂ, ਜਿਵੇਂ ਕਿਸੇ ਹਸਪੀਟਲ ਦੇ ਆਪਰੇਸ਼ਨ ਥੀਏਟਰ ਦੇ ਵਿੱਚ ਡਾਕਟਰ ਇਕੱਠੇ ਹੁੰਦੇ ਆ ਕਿਸੇ ਸੀਰੀਅਸ ਮਰੀਜ਼ ਦਾ ਇਲਾਜ ਕਰਨ ਵਾਸਤੇ। ਪਤਾ ਨਹੀਂ ਅਕਾਲ ਪੁਰਖ ਨੇ ਕਿਹੜਾ ਗੁਣ ਪਾਇਆ ਇਹਨਾਂ ਮੱਖੀਆਂ ਦੇ ਵਿੱਚ, ਕੀ ਇਹਨਾਂ ਨੂੰ ਸਿਖਾ ਕੇ ਭੇਜਿਆ ਏ। ਸਾਡੀ ਸਮਝ ਤੋਂ ਪਰੇ ਦੀ ਗੱਲ ਆ ਜੋ ਇਹ ਕਰ ਰਹੀਆਂ ਨੇ। ਜਦੋਂ ਇਸ ਮੱਖੀ ਨੂੰ ਥੱਲਿਓਂ ਚੱਕ ਕੇ ਇਹਨਾਂ ਦੇ ਛੱਤੇ ਉੱਪਰ ਰੱਖ ਦਿੱਤਾ ਜਾਂਦਾ ਹੈ ਤੇ ਫਿਰ ਉਹ ਟ੍ਰੀਟਮੈਂਟ ਕਰਦੀਆਂ ਏ। ਜਾਣੀ ਇੰਨੇ ਛੋਟੇ ਜੀਵ ਦੇ ਵਿੱਚ ਇੰਨੇ ਵੱਡੇ ਗੁਣ ਸਿਰਫ ਅਕਾਲ ਪੁਰਖ ਪਾ ਸਕਦਾ ਹੈ। ਸਾਇੰਸ ਤੋਂ ਪਰੇ ਦੀ ਗੱਲ ਆ। ਬੇਸ਼ੱਕ ਅੱਜ ਸਾਇੰਸ ਨੇ ਕਿੰਨੀ ਤਰੱਕੀ ਕਰ ਲਈ ਆ, ਪਰ ਜੋ ਕੰਮ ਇਹ ਮੱਖੀਆਂ ਕਰ ਰਹੀਆਂ ਨੇ, ਸ਼ਾਇਦ ਉਹ ਸਾਇੰਸ ਨਾ ਕਰ ਸਕੇ। ਦੇਖੋ ਕਿਵੇਂ ਇਕੱਠੀਆਂ ਹੋਈਆਂ ਉਹਦੇ ਦੁਆਲੇ ਤੇ ਇਹਨਾਂ ਨੇ ਉਸ ਮਰੀ ਹੋਈ ਮੱਖੀ ਨੂੰ ਜਿਉਂਦੇ ਕਰ ਲੈਣਾ ਹੈ। ਤੁਸੀਂ ਆਪ ਦੇਖੋਗੇ, ਯਾਨੀ ਹੈਰਾਨ ਕਰਨ ਵਾਲੀ ਗੱਲ ਆ। ਕਾਫੀ ਟਾਈਮ ਇਸੇ ਤਰ੍ਹਾਂ ਲੱਗੀਆਂ ਰਹਿਣ ਤੋਂ ਬਾਅਦ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋਗੇ, ਜੋ ਮਰੀ ਹੋਈ ਮੱਖੀ ਸੀਗੀ, ਬੇਹੋਸ਼ ਕਹਿ ਲਓ ਜਾਂ ਮਰੀ ਹੋਈ ਕਹਿ ਲਓ, ਉਹਨੇ ਉੱਠ ਕੇ ਇਹ ਜੋ ਲਾਲ ਰੰਗ ਦੇ ਸਿਰ ਵਾਲੀ ਮੱਖੀ ਦਿਖਾਈ ਦੇ ਰਹੀ ਆ, ਛੋਟੀ ਜੀ, ਜਿਹਦੇ ਦੁਆਲੇ ਅਜੇ ਵੀ ਉਹ ਲੱਗੀਆਂ ਹੋਈਆਂ ਨੇ, ਇਹਨੇ ਉੱਠ ਕੇ ਇਸ ਝੁੰਡ ਦੇ ਵਿੱਚੋਂ ਬਾਹਰ ਨਿਕਲਣਾ ਹੈ। ਇਹ ਵੱਡੀ ਗੱਲ ਆ। ਤੁਸੀਂ ਗੂਗਲ ਦੇ ਉੱਪਰ ਇੱਕ ਵਾਰ ਸਰਚ ਮਾਰਿਓ ਇਹਨਾਂ ਮੱਖੀਆਂ ਬਾਰੇ, ਕਿਸ ਤਰ੍ਹਾਂ ਦੇ ਗੁਣ ਇਹਨਾਂ ਵਿੱਚ ਅਕਾਲ ਪੁਰਖ ਨੇ ਪਾ ਕੇ ਭੇਜੇ ਆ। ਸ਼ਾਇਦ ਜੋ ਇਹਨਾਂ ਮੱਖੀਆਂ ਨੇ ਕੀਤਾ, ਕੋਈ ਇਨਸਾਨ, ਕੋਈ ਸਾਇੰਸ, ਕੋਈ ਸਾਇੰਟਿਸਟ, ਕੋਈ ਡਾਕਟਰ ਨਹੀਂ ਕਰ ਸਕਦਾ। ਲਾਲ ਰੰਗ ਦਾ ਜਿਹਦੇ ਤੇ ਉਹ ਨਿਸ਼ਾਨ ਲੱਗਿਆ ਏ, ਉਹੀ ਮੱਖੀ ਸੀਗੀ, ਉੱਠ ਕੇ ਬਾਹਰ ਜਾਂਦੀ ਆ। ਪਤਾ ਨਹੀਂ ਕੀ ਹੈਗਾ ਇਹ, ਪਰ ਜੋ ਵੀ ਆ ਆਪਣੀ ਸਮਝ ਤੋਂ ਪਰੇ ਆ। ਬਾਕੀ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ।